ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਣ ਲੱਗੇ ਹਾਂ ਸਮੁੰਦਰ ਵਿੱਚ ਪਾਣੀ ਦੀਆਂ ਵੱਡੀਆਂ ਵੱਡੀਆਂ ਲਹਿਰਾਂ ਦੇ ਕਿਨਾਰੇ ਤੇ ਬਣੀ ਅੱਲਾ ਦੇ ਕਾਮਿਲ ਵਲੀ ਦੀ ਦਰਗਾਹ ਤੇ। ਇਹ ਕਾਮਿਲ ਵਲੀ ਦੀ ਦਰਗਾਹ ਕਰਨਾਟਕ ਬੰਗਲੁਰੂ ਦੇ ਵਿੱਚ ਹੈ। ਇਸ ਸਮੁੰਦਰ ਦਾ ਨਾਮ ਸ਼ਿਵਨਾ ਸਮੁੰਦਰ ਹੈ। ਇਸ ਦਰਗਾਹ ਦੇ ਉੱਪਰਲੇ ਪਾਸੇ ਇੱਕ ਹੋਰ ਕਾਮਿਲ ਵਲੀ ਗੈਬ ਮਰਦਾਨ ਸ਼ਾਹ ਵਲੀ ਦੀ ਦਰਗਾਹ ਵੀ ਹੈ। ਜੋ ਤੁਸੀਂ ਇਹ ਸਮੁੰਦਰ ਦੀਆਂ ਵੱਡੀਆਂ ਵੱਡੀਆਂ ਲਹਿਰਾਂ ਦੇ ਕੋਲ ਜੋ ਦਰਗਾਹ ਦੇਖ ਰਹੇ ਹੋ, ਇਸ ਕਾਮਿਲ ਪੀਰ ਵਲੀ ਦਾ ਨਾਮ ਹਜ਼ਰਤ ਸੈਯਦ ਜਲਾਲ ਮੁਦੀਨਤ ਸ਼ਾਹ ਕਾਦਰੀ ਰਹਿਮਤੁੱਲਾਹ ਅਲੈਹੀ ਹੈ। ਆਪ ਦਾ ਸ਼ਜਰਾ ਕਾਦਰੀ ਘਰਾਣੇ ਨਾਲ ਜੁੜਦਾ ਹੈ। ਇਸ ਅੱਲਾ ਦੇ ਵਲੀ ਦੀ ਬਹੁਤ ਬੜੀ ਸ਼ਾਨ ਹੈ। ਹਜ਼ਰਤ ਸੈਯਦ ਜਲਾਲ ਮੁਦੀਨਤ ਸ਼ਾਹ ਕਾਦਰੀ ਦੁਨੀਆ ਤੋਂ ਪਾਸੇ ਹੋ ਕੇ ਰਹਿੰਦੇ ਸਨ ਤੇ ਰੱਬ ਦੀ ਇਬਾਦਤ ਵਿੱਚ ਜ਼ਿਆਦਾ ਰੁੱਝੇ ਰਹਿੰਦੇ ਸਨ। ਇਸ ਲਈ ਆਪ ਦਾ ਰੋਜ਼ਾ ਸ਼ਰੀਫ ਇਕਾਂਤ ਵਿੱਚ ਦੁਨੀਆ ਤੋਂ ਇੱਕ ਪਾਸੇ ਸਮੁੰਦਰ ਕਿਨਾਰੇ ਬਣਿਆ ਹੋਇਆ ਹੈ। ਕੁਝ ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਿਕ ਹਜ਼ਰਤ ਸੈਯਦ ਜਲਾਲ ਮੁਦੀਨਤ ਸ਼ਾਹ ਕਾਦਰੀ ਇਸੇ ਜਗ੍ਹਾ ਤੇ ਆ ਕੇ ਬੈਠਦੇ ਹੁੰਦੇ ਸੀ ਤੇ ਅੱਲਾ ਦੀ ਇਬਾਦਤ ਕਰਦੇ ਸੀ। ਇਹ ਸਥਾਨ ਵਲੀ ਸਾਹਿਬ ਨੇ ਆਪ ਚੁਣਿਆ ਤੇ ਆਪਣੇ ਮੁਰੀਦਾਂ ਨੂੰ ਇਸੇ ਸਥਾਨ ਤੇ ਆਪਣਾ ਰੋਜ਼ਾ ਬਣਾਉਣ ਲਈ ਕਿਹਾ। ਸਰਕਾਰ ਦੀ ਸ਼ਾਨ ਦੇਖੋ, ਨਾਲ Khawajapeer ਹਾਜ਼ਰ ਨਾਜ਼ਰ ਨੇ ਔਰ ਇਹ ਇੱਕ ਅੱਲਾ ਦੇ ਵਲੀ ਦਾ ਬਹੁਤ ਹੀ ਦਿਲਕਸ਼ ਨਜ਼ਾਰਾ ਹੈ। ਸੋ ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।